ਦੇ ਫੰਕਸ਼ਨ ਬਾਰੇ ਜਾਣਕਾਰੀ ਦੇ ਦਿਓ।
ਅੱਜ ਸੰਵਿਧਾਨ ਬਚਾਓ ਇਹ ਸਭਾ ਸੀਗੀ ਸਾਡੀ ਹੁਸ਼ਿਆਰਪੁਰ ਦੇ ਵਿੱਚ, ਅਰੋੜਾ ਸਾਹਿਬ ਨੇ ਔਰ ਜ਼ਿਲ੍ਹਾ ਪ੍ਰਧਾਨ ਨੇ ਆਯੋਜਿਤ ਕੀਤੀ ਸੀ। ਸੋ ਇਹ ਪੂਰੇ ਦੇਸ਼ ਭਰ ਦੇ ਵਿੱਚ ਇਸ ਤਰ੍ਹਾਂ ਦੀਆਂ ਸੰਵਿਧਾਨ ਬਚਾਓ ਅਸੀਂ ਸਭਾ ਕਰ ਰਹੇ ਹਾਂ। ਰਾਹੁਲ ਗਾਂਧੀ ਜੀ ਦੇ ਆਦੇਸ਼ ਹੈ। ਸੰਵਿਧਾਨ ਬਾਰੇ ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਘਾਲਣਾ ਸੀ, ਕਿਸ ਪ੍ਰਕਾਰ ਸੰਵਿਧਾਨ ਹੋਂਦ ਚ ਆਇਆ ਔਰ ਕੀ ਅੱਜ ਦੇ ਸਮੇਂ ਦੇ ਵਿੱਚ ਸੰਵਿਧਾਨ ਨੂੰ ਨੁਕਸਾਨ ਪਹੁੰਚਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਆਰਐਸਐਸ ਦੇ ਲੋਕ ਕਹਿੰਦੇ ਆ ਕਿ ਸੈਕੂਲਰ ਜਿਹੜਾ ਸ਼ਬਦ ਹੈਗਾ ਉਹ ਸੰਵਿਧਾਨ ਚੋਂ ਮਿਟਾ ਦੇਣਾ ਚਾਹੀਦਾ ਹੈ। ਉਹ ਸੋ ਕਈ ਵਾਰੀ ਆਰਐਸਐਸ ਦੀ ਸੋਚ ਤੇ ਜਿਵੇਂ ਅ, ਦੇਸ਼ ਦੇ ਗ੍ਰਹਿ ਮੰਤਰੀ ਨੇ ਕਿਹਾ ਕਿ ਇਤਨੀ ਬਾਰ ਕਿਆ ਬਾਬਾ ਸਾਹਿਬ ਅੰਬੇਦਕਰ ਅੰਬੇਦਕਰ ਲਗਾ ਰੱਖੀ ਹੈ। ਸੋ ਇਹ ਤਾਂ ਬਹੁਤ ਕਿਰਪਾ ਹੋਈ, ਲੜਾਈ ਲੜੀ, ਨਹੀਂ ਤਾਂ ਹੁਣ ਤੱਕ ਸੰਵਿਧਾਨ ਨੂੰ ਬਦਲ ਦੇਣਾ ਸੀਗਾ। ਚਾਰ ਸੌ ਸੀਟ ਦਾ ਜਿਹੜਾ ਇਹਨਾਂ ਦਾ ਨਾਅਰਾ ਸੀ, ਉਹ ਲੋਕਾਂ ਨੇ ਪਾਰ ਨਹੀਂ ਹੋਣ ਦਿੱਤਾ। ਔਰ ਇਸ ਕਰਕੇ ਸੰਵਿਧਾਨ ਦੇ ਬਾਰੇ ਲੋਕਾਂ ਨੂੰ ਜਾਗਰੂਕ ਕਰਨਾ ਤੇ ਲੋਕਾਂ ਦੇ ਜੋ ਹੱਕ ਹੈਗੇ ਉਹਨਾਂ ਦੇ ਬਾਰੇ ਦੱਸਣ ਵਾਸਤੇ ਅੱਜ ਦੀ ਇਹ ਸਭਾ ਬੁਲਾਈ ਗਈ ਸੀ, ਜਿਹਦੇ ਵਿੱਚ ਤਮਾਮ ਲੋਕ ਅਸੀਂ ਸ਼ਾਮਲ ਹੋਏ। ਔਰ ਅੱਜ ਮੈਨੂੰ ਮੁਕੰਮਲ ਤੌਰ ਤੇ ਇਸ ਗੱਲ ਦਾ ਫਖਰ ਹੈ ਅਰੋੜਾ ਸਾਹਿਬ ਤੇ ਕਿ ਜਿਸ ਪ੍ਰਕਾਰ ਦਾ ਅੱਜ ਹਜੂਮ ਆਇਆ, ਉਹ ਦੁਆਬੇ ਦੇ ਵਿੱਚ ਮੈਨੂੰ ਕਦੇ ਪਹਿਲਾਂ ਵੇਖਣ ਨੂੰ ਇਸ ਤਰ੍ਹਾਂ ਦੁਆਬੇ 'ਚ ਮੈਂ ਤਿੰਨ ਚਾਰ ਇੱਥੇ ਅ, ਸ਼ਾਮ ਚੁਰਾਸੀ, ਅੱਜ ਮੁਕੇਰੀਆਂ ਵੀ ਕਰਕੇ ਆਏ ਹਾਂ। ਬਹੁਤ ਸੋਹਣਾ ਦੁਆਬੇ ਦੇ ਲੋਕਾਂ ਦੇ ਵਿੱਚ ਇੱਕ ਵੱਡਾ ਉਤਸ਼ਾਹ ਤੇ ਰਿਸਪੌਂਸ ਹੈਗਾ। ਸੋ ਮੈਨੂੰ ਪੂਰਨ ਉਮੀਦ ਹੈ ਕਿ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਦਾ ਜਿਹੜਾ ਝੰਡਾ ਹੈ ਉਹ ਅਸੀਂ ਪੂਰੇ ਹੁਸ਼ਿਆਰਪੁਰ ਜ਼ਿਲ੍ਹੇ 'ਚ ਤੇ ਹੁਸ਼ਿਆਰਪੁਰ ਵੀ ਇੱਥੇ ਆਉਣ ਵਾਲੇ ਸਮੇਂ 'ਚ ਕੱਢਾਂਗੇ।
ਪ੍ਰਧਾਨ ਜੀ, ਸੰਵਿਧਾਨ ਬਚਾਓ ਰੈਲੀ ਦਾ ਆਯੋਜਨ ਤੁਹਾਡੇ ਵੱਲੋਂ ਕੀਤਾ ਜਾ ਰਿਹਾ, ਪਰ ਇਹ ਵੀ ਦੱਸ ਦਿਓ ਸੰਵਿਧਾਨ ਨੂੰ ਖਤਰਾ ਕਿਹਨਾਂ ਤੋਂ ਹੈ ਜੀ? ਆਮ ਲੋਕ ਤਾਂ ਸੰਵਿਧਾਨ ਦੀ ਬਹੁਤ ਪਾਲਣਾ ਕਰਦੇ ਨੇ, ਮੰਨਦੇ ਨੇ ਜੋ ਆਪਣੇ ਹੱਕ ਨੇ। ਘਾਣ ਤਾਂ ਇਹ ਸਰਕਾਰਾਂ ਹੀ ਕਰਦੀਆਂ ਜੀ, ਰਾਜਨੀਤਿਕ ਪਾਰਟੀਆਂ ਕਰਦੀਆਂ ਸੰਵਿਧਾਨ ਦਾ ਜੀ।
ਇਸੇ ਕਰਕੇ ਦੱਸ ਰਹੇ ਹਾਂ ਕਿ ਸੰਵਿਧਾਨ ਦੇ ਪ੍ਰਤੀ ਅਵੇਅਰਨੈਸ ਹੋ, ਆਪਦੇ ਹੱਕਾਂ ਤੋਂ ਜਾਣੂ ਹੋ ਔਰ ਅੱਜ ਦੀਆਂ ਜਿਹੜੀਆਂ ਸਰਕਾਰਾਂ ਹੈ, ਕਿਸ ਪ੍ਰਕਾਰ ਇਹ ਅ, ਜਿਹੜੀਆਂ ਕਾਨੂੰਨ ਵਿਵਸਥਾ ਤੋਂ ਲੈ ਕੇ ਸਾਡੀ ਜੁਡੀਸ਼ਰੀ ਤੋਂ ਲੈ ਕੇ, ਤੁਹਾਨੂੰ ਦੱਸਣਾ ਚਾਹੁੰਦਾ ਪਹਿਲੀ ਵਾਰੀ ਮੋਦੀ ਸਾਹਿਬ ਦੇ ਰਾਜ ਦੇਸ਼ ਦੇ ਸੁਪਰੀਮ ਕੋਰਟ ਦੇ ਜੱਜਾਂ ਨੇ ਬਾਹਰ ਆ ਕੇ ਪ੍ਰੈਸ ਕਾਨਫਰੰਸ ਕੀਤੀ ਸੀ ਕੀਤੀ ਸੀ ਕਿ ਇਸ ਦੇਸ਼ ਦੇ ਅੰਦਰ ਸਭ ਕੁਝ ਠੀਕ ਨਹੀਂ ਚੱਲ ਰਿਹਾ। ਇਹਨਾਂ ਦਾ ਨਿਖਿਲ ਹੈ ਜਿਹੜਾ ਮੈਂਬਰ ਆਫ ਪਾਰਲੀਮੈਂਟ ਹੈ, ਆ ਪਿੱਛੇ ਜਿਹੇ ਉਹਨਾਂ ਨੇ ਟਿੱਪਣੀ ਕੀਤੀ ਕਿ ਮਾਨਯੋਗ ਉੱਚ ਨਿਆਲਿਆ ਦੇਸ਼ ਦੇ ਕੰਮਾਂ ਦੇ ਵਿੱਚ ਦਖਲ ਅੰਦਾਜ਼ੀ ਕਰ ਰਹੀ ਹੈ। ਇਹ ਸੰਵਿਧਾਨ ਤੇ ਚੋਟ ਹੈਗੀ।